ਪੁੱਤ ਹੁਣੀ ਵੇਖ ਲਾ, ਕਦੋਂ ਦੇ ਆਏ ਆ, ਕਿਤੇ ਪਾਣੀ ਦਾ ਘੁੱਟ ਨਹੀਂ ਲੈ ਕੇ ਆਈ, ਨਾ ਕਿਤੇ ਆਣ ਕੇ ਕੁੜੀ ਦਾ ਹਾਲ ਪੁੱਛਿਆ ਵਾ ਵੀ ਗੋਪੀ ਠੀਕ ਵਾ ਹੁਣ, ਡਾਕਟਰ ਨੇ ਕੀ ਕਿਹਾ ਵਾ। ਹੁੰਦੀ ਹਾਂ ਆਪਣੀ ਕੁੜੀ, ਜਾਨ ਨਿਕਲ ਨਿਕਲ ਜਾਣੀ ਸੀ, ਮਤਰਈਆਂ ਵਾਲੀ ਕਰਕੇ ਛੱਡੀ ਆ ਨਾ।
ਉਹ ਭੂਆ ਜੀ, ਉਹ ਵੀ ਸਵੇਰ ਦੀ ਡਈ ਆ, ਰੋਟੀ ਪਾਣੀ ਵੀ ਕੀਤਾ ਹੋਣਾ ਵਾ, ਮੁੰਡੇ ਨੂੰ ਵੀ ਸਕੂਲੇ ਘੱਲਿਆ ਵਾ। ਕੋਈ ਗੱਲ ਨਹੀਂ, ਆਪੇ ਆ ਜਾਂਦੀ ਆ। ਹੁਣ ਮੈਂ ਦੱਸੋ ਕੀ ਕਵਾਂ ਉਹਨੂੰ? ਇੱਕ ਬੰਨੇ ਇੱਧਰ ਬਿਪਤਾ ਪਈ ਆ, ਜੇ ਉਹ ਨਾਰਾਜ਼ ਹੋ ਕੇ ਚੱਲ ਗਈ ਤੇ ਫਿਰ ਉਹਨੂੰ ਮਨਾਉਣ ਜਾਊਂਗਾ ਹੁਣ?
ਆਹੋ, ਉਹਨੂੰ ਨਾ ਕੁਛ ਕਵੀਂ, ਤਾਂ ਹੀ ਤਾਂ ਸਿਰ ਤੇ ਚੜੀ ਆ।
ਭੂਆ ਜੀ, ਜੇ ਤੁਹਾਨੂੰ ਬਹੁਤਾ ਲੱਗਦਾ ਵਾ ਨਾ ਕਿ ਮੈਂ ਉਹਨੂੰ ਸਾਂਭਦੀ ਨਹੀਂ ਚਾਹੇ ਕਿੱਦਾਂ ਵਾ, ਤੇ ਉਹਨੂੰ ਆਪਣੇ ਨਾਲ ਹੀ ਲੈ ਜਾਓ। ਜਦੋਂ ਠੀਕ ਹੋ ਜਾਊਗੀ ਨਾ, ਛੱਡ ਜਿਓ ਭਾਵੇਂ ਬੇਸ਼ੱਕ।
ਆ ਵੇਖ ਲੈ ਮੁੰਡਿਆ ਜ਼ਬਾਨ, ਲੈ ਜਾਂਦੀ ਆ ਨਾਲ, ਅੱਧੀ ਤਨਖਾਹ ਦਿਆ ਕਰ ਕੁੜੀ ਨੂੰ।
ਨਾਲੇ ਰੁਪਿੰਦਰ, ਮੈਨੂੰ ਪਤਾ ਵਾ, ਜਿਹੜੀ ਮਾਂ ਹੁੰਦੀ ਆ, ਮਾਂ ਨੂੰ ਹੀ ਫਿਕਰ ਹੋਣਾ ਵਾ। ਹੁਣ ਤੂੰ ਆਉਂਦਿਆਂ ਨੂੰ ਖਿਚੜੀ ਬਣਾਈ ਆ ਤੇ ਤੈਨੂੰ ਫਿਕਰ ਹੀ ਤੇ ਤੂੰ ਬਣਾਈ ਆ। ਮੈਂ ਤੇ ਭੂਆ ਨੂੰ ਤੇਰੇ ਆਉਣ ਤੋਂ ਗੇਤਾ ਕਹਿਣ ਡਿਆ ਸੀ।
ਪਰ ਇਹ ਆ ਵੀ ਉਹ ਤਾਂ ਇੱਥੇ ਆ ਕੇ ਗੱਲਾਂ ਡਏ ਆ ਨਾ ਕਰਨ, ਮੈਨੂੰ ਫਿਰ ਇਦਾਂ ਚੰਗਾ ਨਹੀਂ ਲੱਗਦਾ ਹੈਗਾ ਜਦੋਂ ਫਿਰ ਆ ਕੇ ਸੁਣਾਉਂਦੇ ਆ ਉਹ।
ਉਹ ਤੈਨੂੰ ਪਤਾ ਯਾਰ, ਪੁਰਾਣੀਆਂ ਬੁੜੀਆਂ ਨੂੰ ਆਦਤ ਹੁੰਦੀ ਆ। ਹੈਂ।
ਇਹ ਚੰਗੀ ਆਦਤ ਵਾ।
ਕੱਲ ਵੀ ਪਤਾ ਨੀ ਤੁਸੀਂ ਕਿਹੜੀਆਂ ਗੱਲਾਂ ਕੀਤੀਆਂ ਵਾ, ਉਹ ਵਿਚਾਰੀ ਰੋਂਦੀ ਰਹੀ ਆ। ਜੇ ਨਹੀਂ ਨਾ ਚੰਗੀ ਲੱਗਦੀ ਤੇ ਫਿਰ ਚੱਲ ਜਾਂਦੀ ਆ ਉਹ।
ਵੇ ਉਹ ਤੇ ਰੋਂਦੀ ਬੜੀ ਦਿਖਦੀ ਆ ਤੈਨੂੰ। ਨਾਲੇ ਨਾ ਮੈਂ ਜਾਣ ਵਾਸਤੇ ਨਹੀਂ ਸੀ ਲਿਆਂਦੀ, ਹੱਥੀਂ ਲੈ ਕੇ ਆਈ ਸੀ।